ਦੋਸਤੋ, ਕਿਸੇ ਨੇ ਕੀ ਖੂਬ ਕਿਹਾ ਏ ਕਿ ਜੇਕਰ ਤੁਹਾਡੀ ਸਮੱਸਿਆ ਜਹਾਜ਼ ਜਿੰਨੀ ਵਿਸ਼ਾਲ ਹੈ ਤਾਂ ਯਾਦ ਰੱਖੋ ਉਸ ਅਕਾਲ ਪੁਰਖ ਦੀ ਕਿਰਪਾ ਸਾਗਰ ਜਿੰਨੀ ਵਿਸ਼ਾਲ ਹੈ। ਦੋਸਤੋ, ਅੱਜ ਦੀ ਕਹਾਣੀ ਪਰਮਾਤਮਾ ਦੀ ਕਿਰਪਾ ਉੱਤੇ ਆਧਾਰਿਤ ਹੈ, ਭਗਵਾਨ ਦੀ ਲੀਲਾ ਉੱਤੇ ਆਧਾਰਿਤ ਹੈ। ਤੁਸੀਂ ਇਸ ਕਹਾਣੀ ਨੂੰ ਪੂਰਾ ਸੁਣੋ, ਕਹਾਣੀ ਦੇ ਐਂਡ ਵਿੱਚ ਤੁਹਾਨੂੰ ਇੱਕ ਵਧੀਆ ਮੈਸੇਜ ਵੀ ਜ਼ਰੂਰ ਮਿਲੇਗਾ। ਹੈਲੋ ਦੋਸਤੋ, Ruhani Guru ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇੱਕ ਵਾਰ ਦੀ ਗੱਲ ਹੈ ਕਿ ਭਗਵਾਨ ਵਿਸ਼ਨੂੰ ਜੀ ਦੇ ਕੋਲ ਨਾਰਦ ਮੁਨੀ ਜਾਂਦਾ ਹੈ ਤੇ ਜਾ ਕੇ ਕਹਿੰਦਾ ਹੈ ਕਿ ਹੇ ਭਗਵਾਨ, ਜੋ ਲੋਕ ਤੁਹਾਡੀ ਭਗਤੀ ਕਰਦੇ ਹਨ, ਸੇਵਾ ਸਿਮਰਨ ਕਰਦੇ ਹਨ, ਉਹ ਇੰਨਾ ਦੁਖੀ ਕਿਉਂ ਰਹਿੰਦੇ ਹਨ? ਤੇ ਜੋ ਲੋਕ ਤੁਹਾਡੀ ਭਗਤੀ ਨਹੀਂ ਕਰਦੇ, ਸੇਵਾ ਸਿਮਰਨ ਨਹੀਂ ਕਰਦੇ, ਉਹ ਬਹੁਤ ਪੈਸਾ ਕਮਾਉਂਦੇ ਹਨ, ਆਨੰਦ ਵਿੱਚ ਰਹਿੰਦੇ ਹਨ, ਐਸ਼ ਕਰਦੇ ਹਨ, ਮੌਜਾਂ ਕਰਦੇ ਹਨ, ਐਸਾ ਕਿਉਂ ਹੁੰਦਾ ਹੈ? ਤਾਂ ਭਗਵਾਨ ਨਾਰਦ ਮੁਨੀ ਨੂੰ ਕਹਿੰਦੇ ਹਨ ਕਿ ਚੱਲ ਆਪਾਂ ਧਰਤੀ ਲੋਕ ਦਾ ਇੱਕ ਚੱਕਰ ਲਗਾ ਕੇ ਆਉਂਦੇ ਹਾਂ। ਦੋਹਾਂ ਨੇ ਰੂਪ ਬਦਲ ਕੇ ਸਾਧੂਆਂ ਦਾ ਰੂਪ ਧਾਰਨ ਕਰ ਲਿਆ ਤੇ ਧਰਤੀ ਲੋਕ ਉੱਤੇ ਪਹੁੰਚ ਗਏ। ਉਹ ਦੋਵੇਂ ਇੱਕ ਵਪਾਰੀ ਦੇ ਘਰ ਗਏ, ਜਾ ਕੇ ਵਪਾਰੀ ਦੇ ਘਰ ਦਾ ਦਰਵਾਜ਼ਾ ਖੜਕਾਇਆ, ਭਿਕਸ਼ਾ ਮੰਗੀ। ਵਪਾਰੀ ਨੇ ਦਰਵਾਜ਼ਾ ਖੋਲ੍ਹਿਆ, ਸਾਧੂਆਂ ਨੂੰ ਦੇਖਿਆ ਤੇ ਦੇਖਦੇ ਸਾਰ ਹੀ ਉਹ ਸਾਧੂਆਂ ਨੂੰ ਬੁਰਾ ਭਲਾ ਬੋਲਣ ਲੱਗਾ। ਕਹਿਣ ਲੱਗਾ ਕਿ ਤੁਸੀਂ ਮੂੰਹ ਚੁੱਕ ਕੇ ਭਿਕਸ਼ਾ ਮੰਗਣ ਦੇ ਲਈ ਤੁਰ ਪੈਂਦੇ ਹੋ, ਇੱਥੇ ਕੋਈ ਲੰਗਰ ਲੱਗਾ ਹੈ ਜਾਂ ਕੋਈ ਅਨਾਥ ਆਸ਼ਰਮ ਖੁੱਲ੍ਹਾ ਹੈ? ਤੁਸੀਂ ਹੱਟੇ ਕੱਟੇ ਹੈਗੇ ਹੋ, ਜਾ ਕੇ ਕੋਈ ਕੰਮ ਕਰੋ, ਭੀਖ ਮੰਗਦੇ ਤੁਹਾਨੂੰ ਸ਼ਰਮ ਨਹੀਂ ਆਉਂਦੀ? ਹੋਰ ਵੀ ਬਹੁਤ ਸਾਰੀਆਂ ਗੱਲਾਂ ਉਹਨਾਂ ਨੂੰ ਸੁਣਾਉਣ ਲੱਗਾ। ਫਿਰ ਉਹ ਦੋਵੇਂ ਸਾਧੂ ਉੱਥੋਂ ਅੱਗੇ ਚੱਲ ਪਏ। ਨਾਰਦ ਮੁਨੀ ਨੂੰ ਲੱਗ ਰਿਹਾ ਸੀ ਕਿ ਭਗਵਾਨ ਹੁਣ ਉਸ ਆਦਮੀ ਨੂੰ ਕੋਈ ਸ਼ਰਾਪ ਦੇਣਗੇ ਜਿਸ ਦੇ ਨਾਲ ਉਹਦਾ ਕੰਮਕਾਰ ਬਿਲਕੁਲ ਚੌਪਟ ਹੋ ਜਾਵੇਗਾ ਤੇ ਉਹਦੀ ਅਕਲ ਟਿਕਾਣੇ ਆ ਜਾਵੇਗੀ। ਪਰ ਭਗਵਾਨ ਨੇ ਅੱਗੇ ਜਾ ਕੇ ਉਸ ਵਪਾਰੀ ਦੇ ਲਈ ਸ਼ਬਦ ਕਹੇ ਕਿ ਤੈਨੂੰ ਹੋਰ ਧਨ ਮਿਲੇ, ਤੂੰ ਹੋਰ ਜ਼ਿਆਦਾ ਪ੍ਰਸੰਨ ਰਹੇ, ਇਸੇ ਤਰ੍ਹਾਂ ਹੀ ਤੇਰਾ ਵਪਾਰ ਫਲਦਾ ਫੁੱਲਦਾ ਰਹੇ। ਤਾਂ ਨਾਰਦ ਮੁਨੀ ਨੂੰ ਭਗਵਾਨ ਦੇ ਮੂੰਹੋਂ ਐਸੀਆਂ ਗੱਲਾਂ ਸੁਣ ਕੇ ਬਹੁਤ ਹੀ ਹੈਰਾਨੀ ਹੋਈ। ਉਸ ਨੂੰ ਕੋਈ ਸਮਝ ਨਹੀਂ ਆਇਆ ਕਿ ਇਹ ਕੀ ਹੋ ਰਿਹਾ ਹੈ। ਫਿਰ ਉਹ ਦੋਵੇਂ ਜਾਣੇ ਅੱਗੇ ਗਏ, ਇੱਕ ਝੌਂਪੜੀ ਦੇ ਕੋਲ ਪਹੁੰਚੇ। ਉਸ ਝੌਂਪੜੀ ਦੇ ਵਿੱਚ ਇੱਕ ਬੁੱਢੀ ਮਾਤਾ ਰਹਿੰਦੀ ਸੀ ਜੋ ਪਰਮਾਤਮਾ ਦਾ ਸੇਵਾ ਸਿਮਰਨ ਕਰਦੀ ਸੀ, ਭਗਤੀ ਵਿੱਚ ਲੀਨ ਰਹਿੰਦੀ ਸੀ, ਜਿੰਨੀ ਹੋ ਸਕੇ ਦੀਨ ਦੁਖੀਆਂ ਦੀ ਮਦਦ ਕਰਦੀ ਸੀ। ਉਹ ਬੁੱਢੀ ਮਾਤਾ ਦੇ ਕੋਲ ਇੱਕ ਗਾਂ ਸੀ ਜਿਸ ਦਾ ਦੁੱਧ ਮਾਤਾ ਗਰੀਬਾਂ ਨੂੰ, ਭੁੱਖੇ ਜਾਨਵਰਾਂ ਨੂੰ ਪਿਆ ਕੇ ਉਹਨਾਂ ਦਾ ਪੇਟ ਭਰਨ ਦੀ ਕੋਸ਼ਿਸ਼ ਕਰਦੀ ਸੀ। ਉਸ ਝੌਂਪੜੀ ਦੇ ਕੋਲ ਜਾ ਕੇ ਸਾਧੂਆਂ ਨੇ ਭਿਕਸ਼ਾ ਦੇ ਲਈ ਆਵਾਜ਼ ਲਗਾਈ ਤਾਂ ਉਹ ਬੁੱਢੀ ਮਾਤਾ ਝੌਂਪੜੀ ਵਿੱਚੋਂ ਬਾਹਰ ਨਿਕਲੀ ਤੇ ਸਾਧੂਆਂ ਨੇ ਮਾਤਾ ਨੂੰ ਕਿਹਾ ਕਿ ਸਾਨੂੰ ਭੁੱਖ ਲੱਗੀ ਹੈ, ਭੋਜਨ ਦੀ ਮੰਗ ਕੀਤੀ। ਤਾਂ ਮਾਤਾ ਨੇ ਕਿਹਾ ਕਿ ਮੈਂ ਤੁਹਾਨੂੰ ਭੋਜਨ ਤਾਂ ਨਹੀਂ ਕਰਵਾ ਸਕਦੀ, ਪਰ ਮੇਰੇ ਕੋਲ ਇੱਕ ਗਾਂ ਹੈ, ਉਹਦਾ ਦੁੱਧ ਮੈਂ ਤੁਹਾਨੂੰ ਪਿਲਾ ਸਕਦੀ ਹਾਂ।
ਤਾਂ ਮਾਤਾ ਨੇ ਸਾਧੂਆਂ ਦੇ ਲਈ ਆਸਣ ਵਿਛਾਇਆ, ਸਾਧੂਆਂ ਨੂੰ ਉਹਦੇ ਉੱਤੇ ਬਿਠਾਇਆ ਤੇ ਉਹਨਾਂ ਨੂੰ ਇੱਕ ਇੱਕ ਗਲਾਸ ਦੁੱਧ ਦਾ ਪੀਣ ਦੇ ਲਈ ਦਿੱਤਾ। ਸਾਧੂ ਦੁੱਧ ਪੀ ਕੇ ਬਹੁਤ ਹੀ ਪ੍ਰਸੰਨ ਹੋਏ। ਤਾਂ ਬੁੱਢੀ ਮਾਤਾ ਨੇ ਸਾਧੂਆਂ ਨੂੰ ਕਿਹਾ ਕਿ ਤੁਸੀਂ ਮੈਨੂੰ ਇਹ ਅਸ਼ੀਰਵਾਦ ਦਿਓ ਕਿ ਮੇਰੀ ਜ਼ਿੰਦਗੀ ਇਸੇ ਤਰ੍ਹਾਂ ਹੀ ਚੱਲਦੀ ਰਹੇ। ਮੈਂ ਪਰਮਾਤਮਾ ਦੀ ਭਗਤੀ ਕਰਦੀ ਹਾਂ ਤੇ ਗਰੀਬਾਂ ਦੀ ਤੇ ਤੁਹਾਡੇ ਵਰਗੇ ਸਾਧੂਆਂ ਦੀ ਸੇਵਾ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਦੋਵੇਂ ਸਾਧੂ ਮਾਤਾ ਨੂੰ ਅਸ਼ੀਰਵਾਦ ਦਿੰਦੇ ਹੋਏ ਉੱਥੋਂ ਚਲੇ ਗਏ ਤੇ ਉਹ ਦੋਵੇਂ ਝੌਂਪੜੀ ਤੋਂ ਥੋੜ੍ਹਾ ਅੱਗੇ ਗਏ ਤੇ ਭਗਵਾਨ ਝੌਂਪੜੀ ਵੱਲ ਦੇਖ ਕੇ ਕਹਿਣ ਲੱਗੇ ਕਿ ਤੇਰੀ ਗਾਂ ਕੁਝ ਕੁ ਦਿਨਾਂ ਦੇ ਵਿੱਚ ਮਰ ਜਾਵੇ। ਤਾਂ ਜਿਵੇਂ ਹੀ ਭਗਵਾਨ ਨੇ ਇਹ ਵਚਨ ਕੀਤੇ ਤਾਂ ਨਾਰਦ ਮੁਨੀ ਦੇ ਕੋਲੋਂ ਰਿਹਾ ਨਹੀਂ ਗਿਆ। ਉਹ ਭਗਵਾਨ ਨੂੰ ਕਹਿਣ ਲੱਗਾ ਕਿ ਤੁਸੀਂ ਇਹ ਕੀ ਕਰ ਰਹੇ ਹੋ? ਜਿਸ ਵਪਾਰੀ ਨੇ ਸਾਨੂੰ ਗਾਲਾਂ ਕੱਢ ਕੇ ਭਜਾ ਦਿੱਤਾ, ਜਿਸ ਨੇ ਸਾਨੂੰ ਇੰਨਾ ਬੁਰਾ ਭਲਾ ਬੋਲਿਆ, ਉਸ ਨੂੰ ਤਾਂ ਤੁਸੀਂ ਇਹ ਵਰ ਦੇ ਦਿੱਤਾ ਕਿ ਤੈਨੂੰ ਹੋਰ ਪੈਸਾ ਮਿਲੇ, ਤੇਰਾ ਵਪਾਰ ਹੋਰ ਵਧੀਆ ਫਲੇ ਫੁੱਲੇ, ਤੇ ਜਿਸ ਮਾਤਾ ਨੇ ਸਾਡੀ ਇੰਨੀ ਸੇਵਾ ਕੀਤੀ, ਸਾਨੂੰ ਇੰਨਾ ਸਤਿਕਾਰ ਦਿੱਤਾ, ਸਾਨੂੰ ਦੁੱਧ ਪਿਲਾਇਆ, ਉਸ ਨੂੰ ਤੁਸੀਂ ਕਹਿ ਰਹੇ ਹੋ ਕਿ ਤੇਰੀ ਗਾਂ ਮਰ ਜਾਵੇ। ਇਹ ਤਾਂ ਤੁਸੀਂ ਸਰਾਸਰੀ ਗਲਤ ਕਰ ਰਹੇ ਹੋ, ਬਿਲਕੁਲ ਹੀ ਉਲਟਾ ਕਰ ਰਹੇ ਹੋ। ਤਾਂ ਭਗਵਾਨ ਨੇ ਨਾਰਦ ਮੁਨੀ ਨੂੰ ਕਿਹਾ ਕਿ ਤੂੰ ਹਜੇ ਸਮਝਿਆ ਨਹੀਂ। ਮੈਂ ਵਪਾਰੀ ਨੂੰ ਐਸਾ ਇਸ ਲਈ ਕਿਹਾ ਕਿ ਉਹਦਾ ਵਪਾਰ ਹੋਰ ਵਧੇ ਫੁੱਲੇ, ਉਹਦੇ ਕੋਲ ਹੋਰ ਧਨ ਇਕੱਠਾ ਹੋਵੇ, ਕਿਉਂਕਿ ਉਹਦਾ ਮਨ ਹੀ ਉਸੇ ਵਿੱਚ ਲੱਗਾ ਹੋਇਆ ਹੈ, ਉਹਦਾ ਲਗਾਵ ਹੀ ਪੈਸੇ ਦੇ ਨਾਲ ਹੈ, ਉਸ ਨੂੰ ਪਰਮਾਤਮਾ ਦੇ ਨਾਮ ਦੀ ਤਾਂ ਸੁੱਧ ਬੁੱਧ ਹੀ ਨਹੀਂ ਹੈ, ਉਹ ਪਰਮਾਤਮਾ ਦੇ ਨਾਮ ਦੇ ਤਾਂ ਨੇੜੇ ਤੇੜੇ ਵੀ ਨਹੀਂ ਹੈ। ਤਾਂ ਫਿਰ ਜਦੋਂ ਉਹਦਾ ਅੰਤ ਸਮਾਂ ਆਵੇਗਾ ਤਾਂ ਉਹ ਹੋਰ ਪੈਸਾ ਕਮਾਉਣ ਦੇ ਬਾਰੇ ਸੋਚਦਾ ਸੋਚਦਾ ਮਰ ਜਾਵੇਗਾ ਤੇ ਫਿਰ ਅਗਲੀ ਜੂਨ ਵਿੱਚ ਉਹ ਸੱਪ ਬਣੇਗਾ ਤੇ ਪੈਸਿਆਂ ਵਾਲੀ ਤਿਜੋਰੀ ਦੇ ਹੇਠਾਂ ਬੈਠਾ ਰਹੇਗਾ। ਤੇ ਬੁੱਢੀ ਮਾਤਾ ਨੂੰ ਮੈਂ ਐਸਾ ਇਸ ਲਈ ਕਿਹਾ ਕਿ ਤੇਰੀ ਗਾਂ ਕੁਝ ਕੁ ਦਿਨਾਂ ਵਿੱਚ ਮਰ ਜਾਵੇ, ਕਿਉਂਕਿ ਉਸ ਮਾਤਾ ਦਾ ਅੰਤ ਸਮਾਂ ਨਜ਼ਦੀਕ ਹੈ ਤੇ ਉਸ ਦੀ ਮੌਤ ਦੇ ਦਿਨ ਤੋਂ ਇੱਕ ਦਿਨ ਪਹਿਲਾਂ ਮੈਂ ਉਹਦੀ ਗਾਂ ਨੂੰ ਮਾਰੇ ਜਾਣ ਦਾ ਵਰ ਦਿੱਤਾ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਜਦੋਂ ਮਾਤਾ ਦਾ ਅੰਤ ਸਮਾਂ ਹੋਵੇ ਤਾਂ ਉਹ ਆਪਣੀ ਗਾਂ ਦੀ ਚਿੰਤਾ ਕਰਨ ਲੱਗੇ ਕਿ ਉਹਦੀ ਗਾਂ ਨੂੰ ਕੋਈ ਲੈ ਨਾ ਜਾਵੇ, ਇਹ ਭੁੱਖੀ ਨਾ ਮਰੇ, ਦਰ ਦਰ ਦੀਆਂ ਠੋਕਰਾਂ ਨਾ ਖਾਂਦੀ ਫਿਰੇ। ਉਹ ਆਪਣੀ ਸੁਰਤੀ ਗਾਂ ਵਿੱਚ ਨਾ ਰੱਖੇ, ਮੇਰੇ ਵਿੱਚ ਰੱਖੇ, ਭਗਵਾਨ ਵਿੱਚ ਰੱਖੇ, ਭਗਵਾਨ ਦੇ ਚਰਨਾਂ ਵਿੱਚ ਰੱਖੇ ਤੇ ਅੰਤ ਸਮੇਂ ਉਹ ਮੇਰਾ ਸਿਮਰਨ ਕਰੇ, ਪਰਮਾਤਮਾ ਦਾ ਨਾਮ ਜਪੇ, ਪਰਮਾਤਮਾ ਦੇ ਚਰਨਾਂ ਵਿੱਚ ਸੁਰਤੀ ਰੱਖੇ ਹੋਏ ਉਹ ਆਪਣੇ ਸਵਾਸ ਤਿਆਗ ਦੇਵੇ। ਇਸੇ ਤਰ੍ਹਾਂ ਉਹ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋ ਕੇ ਸੱਚਖੰਡ ਦੀ ਵਾਸੀ ਬਣ ਜਾਵੇਗੀ, ਕਿਉਂਕਿ ਮੈਂ ਨਹੀਂ ਚਾਹੁੰਦਾ ਕਿ ਉਹ 84 ਲੱਖ ਜੂਨਾਂ ਦੇ ਚੱਕਰ ਵਿੱਚ ਫਸੇ। ਹੁਣ ਮੈਂ ਇਸ ਤੋਂ ਵੱਡਾ ਵਰ ਇਸ ਮਾਤਾ ਨੂੰ ਹੋਰ ਕੀ ਦੇ ਸਕਦਾ ਹਾਂ? ਇਸ ਲਈ ਮੈਂ ਇਸ ਗਾਂ ਨੂੰ ਉਹਦੀ ਜ਼ਿੰਦਗੀ ਚੋਂ ਪਹਿਲਾਂ ਹੀ ਹਟਾ ਦੇਣਾ ਚਾਹੁੰਦਾ ਹਾਂ। ਦੋਸਤੋ, ਸ਼ਾਸਤਰਾਂ ਵਿੱਚ ਦੱਸਿਆ ਗਿਆ ਹੈ ਕਿ ਅੰਤ ਸਮੇਂ ਅਸੀਂ ਜਿਸ ਚੀਜ਼ ਵਿੱਚ ਆਪਣੀ ਸੁਰਤੀ ਰੱਖਦੇ ਹਾਂ, ਜਿਹਦੇ ਬਾਰੇ ਵਿੱਚ ਸੋਚਦੇ ਹਾਂ, ਉਹੀ ਅਸੀਂ ਅਗਲੇ ਜਨਮ ਵਿੱਚ ਬਣ ਜਾਂਦੇ ਹਾਂ। ਪਰ ਜੇਕਰ ਅਸੀਂ ਸਿਮਰਨ ਹੀ ਪਰਮਾਤਮਾ ਦਾ ਕਰਾਂਗੇ, ਉਸ ਅਕਾਲ ਪੁਰਖ ਦਾ ਨਾਮ ਜਪਾਂਗੇ, ਉਹਦੇ ਨਾਮ ਆਪਣਾ ਤਨ ਮਨ ਧਨ ਕਰ ਦਿਆਂਗੇ, ਤਾਂ ਅੰਤ ਸਮੇਂ ਵੀ ਸਾਨੂੰ ਪਰਮਾਤਮਾ ਹੀ ਯਾਦ ਆਵੇਗਾ ਤੇ ਸਾਡੀ ਸੁਰਤੀ ਵੀ ਉਹਦੇ ਚਰਨਾਂ ਵਿੱਚ ਹੀ ਹੋਵੇਗੀ ਤੇ ਅਸੀਂ ਇਸੇ ਜੁਗਤੀ ਦੇ ਨਾਲ ਹੀ ਜਨਮ ਮਰਨ ਦੇ ਚੱਕਰ ਤੋਂ ਮੁਕਤ ਹੋ ਕੇ ਸੱਚਖੰਡ ਦੇ ਵਾਸੀ ਬਣ ਜਾਵਾਂਗੇ, ਆਪਣੇ ਨਿੱਜ ਘਰ ਪਹੁੰਚ ਜਾਵਾਂਗੇ। ਤਾਂ ਦੋਸਤੋ, ਇਸ ਕਥਾ ਦਾ ਸਾਰ ਇਹੀ ਹੈ ਕਿ ਜੋ ਹੁੰਦਾ ਹੈ ਉਸ ਪਰਮਾਤਮਾ ਦੀ ਮਰਜ਼ੀ ਦੇ ਨਾਲ ਹੁੰਦਾ ਹੈ, ਉਹਦੀ ਕਿਰਪਾ ਦੇ ਨਾਲ ਹੁੰਦਾ ਹੈ। ਇਸ ਗੱਲ ਨੂੰ ਸਵੀਕਾਰ ਕਰੋ ਤੇ ਜ਼ਿੰਦਗੀ ਦੇ ਹਰ ਪਲ ਨੂੰ ਪੂਰੀ ਜਾਗਰੂਕਤਾ ਦੇ ਨਾਲ ਜਿਉਣਾ ਸ਼ੁਰੂ ਕਰੋ ਤੇ ਸਵਾਸ ਸਵਾਸ ਪਰਮਾਤਮਾ ਦੇ ਲੇਖੇ ਵਿੱਚ ਲਗਾਉਣਾ ਸ਼ੁਰੂ ਕਰੋ। ਸੋ ਦੋਸਤੋ, ਇਸੀ ਜਨਮ ਮੇਂ ਇਹ ਦੋ ਕੰਮ ਕਰੋ, ਇੱਕ ਨਾਮ ਜਪੋ ਔਰ ਪ੍ਰੇਮ ਕਰੋ। किसी जीव का दिल ना दुखाना कभी, मौत याद रखो, मालिक से डरो। ਦੋਸਤੋ, ਇੱਥੇ ਹੀ ਇਹ ਕਹਾਣੀ ਖਤਮ ਹੁੰਦੀ ਹੈ। ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜਲਦੀ ਮਿਲਦੇ ਹਾਂ ਇੱਕ ਨਵੀਂ ਮੋਟੀਵੇਸ਼ਨਲ ਵੀਡੀਓ ਦੇ ਨਾਲ। ਤਦ ਤੱਕ ਲਈ ਧੰਨਵਾਦ।